Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ G S T ਦੀ ਚੋਰੀ ਹੁੰਦੀ ਹੈ, ਉਹ ਕਿਹੜੇ ਢੰਗ ਅਪਣਾ ਕੇ ਕੀਤੀ ਜਾਂਦੀ ਹੈ। ਪਿਛਲੇ ਕਈ ਸਾਲਾਂ ਤੋਂ ਇਸ ਤਰ੍ਹਾਂ ਦੀ ਚੋਰੀ ਹੋ ਰਹੀ ਹੈ, ਪਰ ਸਰਕਾਰ ਦਾ ਉਸ ਪਾਸੇ ਧਿਆਨ ਘੱਟ ਹੀ ਗਿਆ। ਭਾਵੇਂ ਕਿ ਪਿਛਲੇ ਦੋ ਇੱਕ ਦੋ ਮਹੀਨਿਆਂ ਦੌਰਾਨ ਤੁਸੀਂ ਵੇਖਿਆ ਹੋਣਾ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਉਹਨਾਂ ਨੇ ਤਕਰੀਬਨ ਚਾਲੀ ਹਜ਼ਾਰ ਕਰੋੜ ਦਾ ਜਿਹੜਾ ਹੈਗਾ ਚੋਰੀ ਦਾ ਮਾਲ ਉਹ ਫੜਿਆ। ਜਿਸ ਤਰ੍ਹਾਂ ਉਸ ਮਾਲ ਤੇ G S T ਜੋ ਚੋਰੀ ਕੀਤੀ ਗਈ ਸੀ, ਉਸ ਨੂੰ ਕਾਬੂ ਕੀਤਾ ਗਿਆ। ਕੁਝ ਸੋਨੇ ਤੇ ਵੀ ਸੀ, ਕੁਝ ਸਕ੍ਰੈਪ ਤੇ ਸੀ, ਕੁਝ ਤਾਂਬੇ ਤੇ ਸੀ। ਪਰ ਅੱਜ ਜੋ ਗੱਲ ਕਰਾਂਗੇ, ਪਿਛਲੇ ਕੁਝ ਦਿਨਾਂ ਦੌਰਾਨ ਬਠਿੰਡਾ ਤੇ ਫਿਰੋਜ਼ਪੁਰ ਦੇ ਵਿੱਚ ਵੱਡੀ ਪੱਧਰ ਤੇ ਚੈਕਿੰਗ ਹੋਈ ਆ, ਜਿਸ ਦੌਰਾਨ ਬਹੁਤ ਸਾਰੇ ਵੱਡੇ ਵਪਾਰੀ ਜੋ ਕੱਚੇ ਦੇ ਵਿੱਚ ਮਾਲ ਲੈ ਕੇ ਜਾਂਦੇ ਸਨ, ਕੱਚੇ ਦਾ ਮਤਲਬ ਬਿਨਾਂ ਬਿੱਲਾਂ ਤੋਂ ਜਾਂ ਜਾਅਲੀ ਬਿੱਲਾਂ ਨਾਲ ਮਾਲ ਇੱਧਰ ਉੱਧਰ ਕਰਦੇ ਸਨ, ਉਹਨਾਂ ਤੇ ਨੱਥ ਪੈਣੀ ਸ਼ੁਰੂ ਹੋ ਗਈ ਹੈ। ਮੇਰੇ ਨਾਲ ਨੇ ਮੇਰੇ ਸਹਿਯੋਗੀ ਜਸਕੌਰ ਸਿੰਘ, ਉਹ ਇਸ ਮਾਮਲੇ ਬਾਰੇ ਜਾਣਕਾਰੀ ਦੇਣਗੇ, ਕਿਉਂਕਿ ਪਿਛਲੇ ਤੀਹ ਚਾਲੀ ਸਾਲਾਂ ਤੋਂ ਉਹ ਲਗਾਤਾਰ ਇਸ ਮਾਮਲੇ ਨਾਲ ਜੁੜੇ ਹੋਏ ਨੇ ਤੇ ਆਰਟੀਆਈਆਂ ਪਾ ਕੇ ਉਹ ਤਰ੍ਹਾਂ ਤਰ੍ਹਾਂ ਦੀਆਂ ਜਾਣਕਾਰੀਆਂ ਹਾਸਲ ਕਰਦੇ ਰਹਿੰਦੇ ਨੇ। ਤੇ ਅੱਜ ਦੀ ਉਹਨਾਂ ਦੀ ਜਿਹੜੀ ਜਾਣਕਾਰੀ ਆ, ਪੂਰੀ ਖੋਜ ਭਰਪੂਰ ਹੈ। ਪੂਰੇ ਪੰਜਾਬੀਆਂ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਕਿ ਕਿਸ ਤਰ੍ਹਾਂ ਪੰਜਾਬ ਨੂੰ ਸੰਭਾਲਣ ਵਾਸਤੇ ਅਫਸਰ ਨੇ ਅਫਸਰਾਂ ਦੀ ਥਾਂ ਤੇ ਕੁਝ ਜੋਕਾਂ ਚਿੰਬੜੀਆਂ ਹੋਈਆਂ ਨੇ। ਸੁਣੋ ਜਸਕੌਰ ਸਿੰਘ ਦਾ ਕੀ ਕਹਿਣਾ ਹੈ।
Rabta Punjab ਦੇ ਸਾਰੇ ਦਰਸ਼ਕਾਂ ਨਾਲ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼, ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਰਸ਼ਨ ਸਿੰਘ ਖੋਖਰ ਸਾਹਿਬ, ਤੁਸੀਂ ਸਵਾਲ ਕੀਤਾ, ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਕੁਝ ਦਿਨ ਪਹਿਲਾਂ ਕਿ ਪੰਜਾਬ ਦਾ ਸਭ ਤੋਂ ਮਹੱਤਵਪੂਰਨ ਮਹਿਕਮਾ ਸੇਲ ਟੈਕਸ ਡਿਪਾਰਟਮੈਂਟ, ਜਿਨ੍ਹਾਂ ਦੇ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਹੈਗੇ, ਤੇ ਉਹਦੇ ਥੱਲੇ ਮਹਾਂਭ੍ਰਿਸ਼ਟ ਅਧਿਕਾਰੀ ਜਸਕਰਨ ਬਰਾੜ ਤੇ ਉਹਦੇ ਥੱਲੇ ਜਿੰਨੇ ਵੀ ਜ਼ਿਆਦਾਤਰ ਡਿਪਾਰਟਮੈਂਟ ਦੇ ਅਧਿਕਾਰੀ ਆ, ਉਹ ਕਿਵੇਂ ਦੋ ਸੌ ਕਰੋੜ ਰੁਪਏ ਦੀ ਰੋਜ਼ ਚੋਰੀ ਕਰਾ ਕੇ ਲਗਭਗ ਦਸ ਕਰੋੜ ਤੋਂ ਵੱਧ ਦੀ ਉਗਰਾਹੀ ਕਰਦੇ ਸੀ। ਤਾਂ ਉਹ ਪੋਸਟਰ ਦੇ ਉੱਤੇ ਬੜਾ ਵਧੀਆ ਰਿਜ਼ਲਟ ਮਿਲਣ ਨੂੰ ਆਇਆ ਕਿ ਪੰਜਾਬ ਦੇ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸੀਐਮ ਸਾਹਿਬ ਨੇ ਬੜਾ ਵਧੀਆ ਐਕਸ਼ਨ ਲਿਆ ਔਰ ਸੀਐਮ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸੇਲ ਟੈਕਸ ਡਿਪਾਰਟਮੈਂਟ ਦਾ ਕ੍ਰਿਸ਼ਨ ਕੁਮਾਰ ਜੀ ਨੂੰ ਮੁਖੀ ਲਾ ਕੇ, ਪੰਜਾਬ ਦਾ ਐਕਸੀਟੀ ਲਾ ਕੇ ਬਹੁਤ ਵਧੀਆ ਪੰਜਾਬ ਦੇ ਲੋਕਾਂ ਨੂੰ ਇੱਕ ਸਕੂਨ ਦਿੱਤਾ ਔਰ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਟਰਾਂਸਪੋਰਟ ਮਾਫੀਆ ਲੁੱਟ ਮਚਾ ਰੱਖੀ ਸੀ, ਲੁੱਟ ਰਹੇ ਸੀ ਆਪਦੇ ਜੱਦੀ ਪ੍ਰਾਪਰਟੀ ਸਮਝ ਕੇ, ਉਹਨੂੰ ਨਕੇਲ ਕੱਸ ਦਿੱਤੀ। ਔਰ ਕ੍ਰਿਸ਼ਨ ਕੁਮਾਰ ਜੀ ਬਾਰੇ ਮੈਂ ਕਈ ਵੀਡੀਓ ਦੇ ਵਿੱਚ ਪਹਿਲਾਂ ਕਈ ਮੀਡੀਆ ਚੈਨਲਾਂ ਦੇ ਉੱਤੇ ਬੋਲਦਾ ਰਿਹਾ ਅੱਠ ਦਸ ਮਹੀਨਿਆਂ ਤੋਂ ਕਿ ਜੇ ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਬ ਦੇ ਖਜ਼ਾਨੇ ਨੂੰ ਭਰਪੂਰ ਕਰਨਾ ਹੈ ਔਰ ਖਜ਼ਾਨਾ ਭਰਨਾ ਹੈ ਤਾਂ ਸੇਲ ਟੈਕਸ ਡਿਪਾਰਟਮੈਂਟ ਦਾ ਜਿਹੜੀ ਵਾਂਗਡੋਰ ਆ, ਉਹ ਕ੍ਰਿਸ਼ਨ ਕੁਮਾਰ ਜੀ ਨੂੰ ਦੇ ਦਿਓ। ਤਾਂ ਕ੍ਰਿਸ਼ਨ ਕੁਮਾਰ ਜੀ ਕੁਝ ਦਿਨ ਪਹਿਲਾਂ ਇਸ ਡਿਪਾਰਟਮੈਂਟ ਦੇ ਐਫ ਸੀ ਟੀ ਲਾਏ ਜਾਂਦੇ ਆ ਔਰ ਉਹਨਾਂ ਨੇ ਬੜਾ ਵਧੀਆ ਪੰਜਾਬ ਦੇ ਵਿੱਚ ਆਉਂਦੇ ਹੀ ਬੈਠ ਕੇ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਔਰ ਉਹਨਾਂ ਦੇ ਥੱਲੇ ਸਰਦਾਰ ਨਰਿੰਦਰ ਸਿੰਘ ਜੀ ਚੀਮਾ ਪੀਸੀਐਸ ਅਫਸਰ ਐਡੀਸ਼ਨਲ ਲਾਏ ਗਏ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਸੰਪਰਕ ਕੀਤਾ ਤੇ ਸਰਦਾਰ ਨਰਿੰਦਰ ਸਿੰਘ ਜੀ ਚੀਮਾ ਸਾਹਿਬ ਨੇ ਬੜਾ ਵਧੀਆ ਐਕਸ਼ਨ ਲਿਆ ਔਰ ਪਿਛਲੇ ਕਈ ਦਿਨਾਂ ਦੇ ਵਿੱਚ ਮੇਰੇ ਮੈਂ ਤੇ ਮੇਰੀ ਟੀਮ ਨੇ ਕਰੋੜਾਂ ਰੁਪਏ ਦੀ G S T ਦੀ ਚੋਰੀ ਫੜਾ ਕੇ ਇਹ ਸਿੱਧ ਕਰ ਦਿੱਤਾ ਕਿ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ ਸੀ। ਉਹੀ ਅਧਿਕਾਰੀ ਹੁਣ ਕਿਵੇਂ ਆਪਣੀਆਂ ਡਿਊਟੀਆਂ ਦੀਆਂ ਸੇਵਾਵਾਂ ਦੇ ਰਹੇ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਅਸੀਂ ਸਰਦਾਰ ਨਰਿੰਦਰ ਸਿੰਘ ਜੀ ਚੀਮਾ ਸਾਹਿਬ ਨਾਲ ਜਦੋਂ ਸਾਂਝੀ ਕਰਦੇ ਹਾਂ, ਉਹਨਾਂ ਦੇ ਧਿਆਨ 'ਚ ਕਰਾਉਣੇ ਆ, ਤਾਂ ਤੁਰੰਤ ਉਹ ਐਕਸ਼ਨ ਲੈਂਦੇ ਆ ਔਰ ਉਹਦੇ ਉੱਤੇ ਉਹਨਾਂ ਦੇ ਅਧਿਕਾਰੀ ਜੋ ਛੱਡ- ਸਾਨੂੰ ਮਿਲਦੇ ਆ, ਉਹਨਾਂ ਨੂੰ ਅਸੀਂ G S T ਦੀ ਕਰੋੜਾਂ ਰੁਪਏ ਦੀ ਚੋਰੀ ਫੜਾਉਂਦੇ ਹਾਂ। ਕੁਛ ਦਿਨ ਪਹਿਲਾਂ ਰੇਲਵੇ ਡਿਪਾਰਟਮੈਂਟ ਦੇ ਵਿੱਚ ਦਿੱਲੀ ਤੋਂ ਹਰ ਰੋਜ਼ ਇੱਕ ਬੋਗੀ ਆਉਂਦੀ ਹੈ ਔਰ ਫਿਰੋਜ਼ਪੁਰ ਰੇਡ ਕਰਵਾਈ ਔਰ ਫਿਰ ਕੱਲ੍ਹ ਰੇਡ ਕਰਵਾਈ ਔਰ ਅੱਜ ਅਸੀਂ ਬਠਿੰਡੇ ਅਮਰ ਟਰਾਂਸਪੋਰਟ ਦਾ ਜਿਹੜਾ ਪ੍ਰੋਪਰਾਈਟਰ ਹੈ ਮੰਗਲ ਸਿੰਘ, ਉਹ ਹਰ ਰੋਜ਼ ਕਿਵੇਂ ਕਰੋੜਾਂ ਰੁਪਈਆਂ ਦੀ ਚੋਰੀ ਕਰਾ ਕਰ ਰਿਹਾ ਸੀ ਔਰ ਕਿਵੇਂ ਉਹ ਲੋਹੇ ਦੇ ਸਕ੍ਰੈਪ ਦਾ ਜ਼ਿਆਦਾ ਕੰਮ ਕਰਦਾ ਔਰ ਕਿਵੇਂ ਉਹ ਲੁਧਿਆਣਾ ਦਿੱਲੀ ਤੋਂ ਬਹੁਤ ਵੱਡਾ ਸਪਲਾਇਰ ਹੈ ਕੱਚੇ ਦੇ ਮਾਲ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਕ੍ਰਿਸ਼ਨ ਕੁਮਾਰ ਜੀ ਤੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਜਿਹੜੇ ਐਡੀਸ਼ਨਲ ਵਨ ਲਾਏ ਗਏ ਆ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ G S T ਨੂੰ ਨੱਥ ਪਾਉਣੀ ਸ਼ੁਰੂ ਕੀਤੀ ਹੈ ਚੋਰੀ ਨੂੰ ਔਰ ਤੁਰੰਤ ਐਕਸ਼ਨ ਲੈਂਦੇ ਆ। ਔਰ ਪੰਜਾਬ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਕਿ ਈਵੇ ਨਾਲ ਕਿੰਨਾ ਜਿਹੜਾ ਸਰਕਾਰੀ ਡੈਮੇਜ ਕੀਤੀ ਜਾਂਦੀ ਸੀ ਸਰਕਾਰੀ ਖਜ਼ਾਨੇ ਦੀ, ਉਹਦੀ ਕਿਵੇਂ ਭਰਪਾਈ ਹੋ ਰਹੀ ਹੈ। ਤੁਸੀਂ ਸਵਾਲ ਕੀਤਾ ਚੀਮਾ, ਤੁਸੀਂ ਸਵਾਲ ਕੀਤਾ ਖੋਖਰ ਸਾਹਿਬ ਕਿ ਇਹਨਾਂ ਅਫਸਰਾਂ ਦੇ ਆਉਣ ਨਾਲ ਪੰਜਾਬ ਨੂੰ ਕੀ ਫਾਇਦਾ ਹੋਇਆ, ਤਾਂ ਇਹ ਫਾਇਦਾ ਹੋਇਆ ਜਿਹੜਾ ਅਸੀਂ ਦੱਸਿਆ। ਹੁਣ ਤੁਸੀਂ ਸਵਾਲ ਕੀਤਾ ਖੋਖਰ ਸਾਹਿਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ G S T ਨੂੰ ਰੋਕਣ ਵਾਸਤੇ, G S T ਨੂੰ ਰੋਕਣ ਵਾਸਤੇ ਕੋਈ ਜ਼ਿਆਦਾ ਮਿਹਨਤ ਨਹੀਂ ਸੀ ਕਰਨੀ ਪੈਂਦੀ, ਜਦੋਂ ਉੱਤੇ ਅਧਿਕਾਰੀ ਬੈਠੇ ਹੋਣ ਤੇ ਤੁਰੰਤ ਐਕਸ਼ਨ ਹੁੰਦਾ ਹੈ। ਜਿਵੇਂ ਉਹਨਾਂ ਨੇ ਪਹਿਲਾਂ ਦੋ ਦਿਨ ਰੇਲਵੇ ਟਰੈਕ ਤੇ ਫਿਰੋਜ਼ਪੁਰ ਰੇਡ ਕਰੀ, ਅਭਿਮਨੂ ਟਰਾਂਸਪੋਰਟ ਦੀਆਂ ਬੱਸਾਂ ਫੜੀਆਂ, ਉਹ ਬਹੁਤ ਮੋਟੇ ਲੈਵਲ ਤੇ ਚੋਰੀ ਕਰਦੀਆਂ ਸੀ ਦਿੱਲੀ ਤੋਂ।
ਮੰਗਲ ਦੀ ਘਰ ਮੰਗਲ ਦੇ ਗੋਦਾਮ 'ਚ ਅਮਰ ਟਰਾਂਸਪੋਰਟ ਦੀ ਉੱਤੇ ਰੇਡ ਕਰੀ, ਹੋਰ ਵੀ ਗੱਡੀਆਂ ਫੜਾਈਆਂ ਉਹਨਾਂ ਨੂੰ, ਤੁਰੰਤ ਗੱਡੀਆਂ ਤੇ ਐਕਸ਼ਨ ਹੁੰਦਾ, ਗੱਡੀਆਂ ਫੜੀਆਂ ਜਾਂਦੀਆਂ।
ਜਸਕੌਰ ਸਿੰਘ ਜੀ, ਇਹ ਵੀ ਦੱਸੋ ਕਿ ਠੱਗੀ ਠੋਰੀ ਕੌਣ ਕਰਦਾ ਹੈ, ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਇਹਦੇ ਬਾਰੇ ਥੋੜ੍ਹੀ ਡਿਟੇਲ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਤਾਂ ਕਿ ਸਰਕਾਰ ਦੇ ਛੋਟੇ ਅਧਿਕਾਰੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਠੱਗੀ ਠੋਰੀ ਚੱਲਦੀ ਹੈ, ਕਿਸ ਤਰ੍ਹਾਂ ਦਾ ਮਾਫੀਆ ਰਾਜ ਪੰਜਾਬ ਦੇ ਵਿੱਚ ਪਿਛਲੇ ਕਈ ਸਾਲਾਂ ਦੌਰਾਨ ਪਨਪਿਆ ਤੇ ਫੈਲਿਆ।
ਜਿਵੇਂ ਹਰਿਆਣੇ ਦੇ ਵਿੱਚ ਅਸੀਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਤਰ੍ਹਾਂ ਟਰਾਂਸਪੋਰਟ ਦਿੱਲੀ ਮਾਲਵਾ ਟਰਾਂਸਪੋਰਟ ਜਿਹੜੀ ਬਠਿੰਡੇ ਦੀ ਹੈ ਤੇ ਐਸ ਕੇ ਟਰਾਂਸਪੋਰਟਰ ਤੇ ਓਮ ਸ਼੍ਰੀ ਬਾਲਾ ਜੀ ਟਰਾਂਸਪੋਰਟਰ ਜਿਹੜਾ ਬਹੁਤ ਵੱਡਾ ਸਪਲਾਇਰ ਹੈ, ਜਿਹਦਾ ਡੱਬਵਾਲੀ ਡੰਮ ਬਣਿਆ ਹੋਇਆ, ਉਹਦਾ ਮਾਲਕ ਹੈਗਾ ਸੰਜੇ ਕਟਾਰੀਆ, ਉਹਨਾਂ ਦਾ ਮਾਲ ਫੜਾ ਕੇ ਡੀਜੀਪੀ ਸ਼ਤਰੂਜੀਤ ਕਪੂਰ ਨੇ ਇਹ ਪ੍ਰੀਪੇਡ ਪਲਾਨ ਦੇ ਤਹਿਤ ਐਫ ਆਈ ਆਰ ਕੱਟ ਕੇ ਕਰੋੜਾਂ ਰੁਪਏ ਦੀ ਚੋਰੀ ਜਿਹੜੀ ਸਰ ਹਰਿਆਣੇ ਦੇ ਵਿੱਚ ਹੋ ਰਹੀ ਸੀ ਉਹਨੂੰ ਇੱਕ ਥੋੜ੍ਹੇ ਦਿਨਾਂ ਦੇ ਵਿੱਚ ਹੀ ਨੱਥ ਪਾ ਲਈ ਸੀ ਔਰ ਚਾਲੀ ਸਾਲ ਦਾ ਹਰਿਆਣੇ ਦਾ ਰਿਕਾਰਡ ਟੁੱਟ ਗਿਆ ਸੀ ਕਿ ਉਹਦਾ ਦਾ ਇੰਨਾ ਮਤਲਬ ਖਜ਼ਾਨੇ ਦੇ ਵਿੱਚ ਈਵੇ ਬਿੱਲ ਹੋ ਕੇ ਆਉਣ ਲੱਗ ਗਏ। ਅੱਸੀ ਪਰਸੈਂਟ ਜਿਹੜੀ ਚੋਰੀ ਹੈ, ਸੇਲ ਟੈਕਸ ਡਿਪਾਰਟਮੈਂਟ ਦੇ ਅਧਿਕਾਰੀ ਜਿਵੇਂ ਸਰਸੇ ਰਕੇਸ਼ ਕੁਮਾਰ ਜੀ ਮਹਿਤਾ ਹੈ ਜਾਂ ਹੋਰ ਅਧਿਕਾਰੀ ਇਹ ਗੱਲ ਮੰਨਣ ਲੱਗ ਗਏ ਸੀ ਕਿ ਅੱਸੀ ਪਰਸੈਂਟ ਸਰਕਾਰੀ ਖਜ਼ਾਨੇ ਨੂੰ ਈਵੇ ਨਾਲ ਪੈਸਾ ਆਉਣ ਲੱਗ ਗਿਆ ਔਰ ਪਿਛਲੇ ਚਾਲੀ ਸਾਲ ਦਾ ਰਿਕਾਰਡ ਤੋੜਤਾ ਸੀ ਡੀਜੀਪੀ ਸ਼ਤਰੂਜੀਤ ਕਪੂਰ ਔਰ ਸੀਐਮ ਫਲਾਈਂਗ ਦੇ ਡੀਐਸਪੀ ਸਤਿਕਾਰਯੋਗ ਅਜੇ ਸ਼ਰਮਾ ਜੀ ਨੇ। ਤਾਂ ਉਵੇਂ ਉਹਨਾਂ ਦੋ ਅਧਿਕਾਰੀਆਂ ਨੇ ਹੀ ਕੰਮ ਕੀਤਾ ਤੇ ਹਰਿਆਣੇ ਦਾ ਉਹ ਸਕੈਂਡਲ ਨੂੰ ਕਾਬੂ ਕਾਬੂ ਕਰ ਲਿਆ ਜਿਹੜਾ ਚਾਰ ਪੰਜ ਸਾਲ 'ਚ ਦੁਸ਼ਯੰਤ ਚੌਟਾਲੇ ਤੋਂ ਨਹੀਂ ਹੋਇਆ ਜਾਂ ਉਹ ਕਰਨਾ ਨਹੀਂ ਚਾਹੁੰਦੇ ਸੀ। ਉਵੇਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਦੋ ਅਫੀਸਰ ਨਿਯੁਕਤ ਕਰਾਏ ਹੈ, ਕ੍ਰਿਸ਼ਨ ਕੁਮਾਰ ਤੇ ਸਰਦਾਰ ਨਰਿੰਦਰ ਸਿੰਘ ਜੀ ਚੀਮਾ, ਇਹਨਾਂ ਨੂੰ ਹੈਂਡ ਫਰੀ ਕਰ ਦਿਓ। ਮੈਂ ਗਰੰਟੀ ਕਰਦਾ, ਲਿਖ ਕੇ ਲਿਖਤੀ ਰੂਪ 'ਚ ਦਿੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡਿਪਾਰਟਮੈਂਟ ਦੇ ਵਿੱਚੋਂ ਕਿਵੇਂ ਕਰੋੜਾਂ ਰੁਪਈਆ ਪੰਜਾਬ ਸਰਕਾਰ ਨੂੰ ਮਿਲਦਾ ਔਰ ਇਹਨਾਂ ਤੇ ਐਫ ਆਈ ਆਰ ਕੱਟ ਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਟਰਾਂਸਪੋਰਟਰ ਹੈ ਜਿਨ੍ਹਾਂ ਦੀ ਵੀ ਸਾਨੂੰ ਜਾਣਕਾਰੀ ਹੈ, ਅਸੀਂ ਇਹਨਾਂ ਅਧਿਕਾਰੀਆਂ ਨਾਲ ਸਾਂਝੀ ਕਰਦੇ ਰਵਾਂਗੇ ਤੇ ਇਹਨਾਂ ਤੇ ਕਾਰਵਾਈ ਕਰਵਾਉਣ ਵਾਸਤੇ ਪੂਰੀ ਆਪਣੀ ਸੇਵਾਵਾਂ ਦਿੰਦੇ ਰਵਾਂਗੇ।
ਜਸਕੌਰ ਸਿੰਘ ਜੀ, ਇਹ ਵੀ ਦੱਸੋ ਕਿ G S T ਦੀ ਚੋਰੀ ਦਾ ਛੋਟੇ ਦੁਕਾਨਦਾਰਾਂ ਤੇ ਵਪਾਰੀਆਂ ਤੇ ਕੀ ਅਸਰ ਪੈਂਦਾ ਹੈ? ਜੇਕਰ ਇਹ ਚੋਰੀ ਟੋਟਲ ਰੁਕ ਜਾਵੇ ਤਾਂ ਉਹਦਾ ਕੀ ਫਾਇਦਾ ਹੋਏਗਾ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ ਤੇ ਆਮ ਲੋਕਾਂ ਨੂੰ? ਮੈਨੂੰ ਲੱਗਦਾ ਹੈ ਕਿ ਜੇਕਰ ਚੋਰੀ ਰੁਕ ਜਾਵੇ ਤਾਂ ਜਿਹੜੀਆਂ ਵਸਤਾਂ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਲਗਭਗ ਇੱਕੋ ਜਿਹੀਆਂ ਹੋ ਜਾਣਗੀਆਂ, ਔਰ ਜੇ ਕੋਈ ਬਹੁਤੀ ਠੱਗੀ ਮਾਰਨ ਵਾਲਾ ਬੰਦਾ ਹੋਏਗਾ ਉਹ ਭਾਵੇਂ ਰੇਟ ਜ਼ਿਆਦਾ ਲਗਾ ਲਵੇ, ਪਰ ਉਹ ਆਪਣਾ ਪ੍ਰੋਫਿਟ ਕੱਢ ਕੇ ਜ਼ਰੂਰ ਉਹ ਸਮਾਨ ਵੇਚੇਗਾ ਤੇ ਥੋੜ੍ਹੀ ਵਪਾਰੀ ਤੇ ਜਿਹੜੇ ਹੈਗੇ ਆ ਛੋਟੇ ਦੁਕਾਨਦਾਰ ਰਾਹਤ ਮਹਿਸੂਸ ਕਰਨਗੇ। ਇਹਦੇ ਜਾਣ ਇਹ ਵੀ ਜਾਣਕਾਰੀ ਦਿਓ ਕਿ G S T ਦੀ ਚੋਰੀ ਨਾਲ ਕਿੰਨਾ ਕੁ ਅਸਰ ਪੈ ਰਿਹਾ।
ਪੰਜਾਬ ਦੇ ਵਿੱਚ ਵਪਾਰੀ ਪ੍ਰਭਾਵਿਤ ਹਨ, ਬੜੇ ਪਰੇਸ਼ਾਨ ਹੈ। ਇਹ ਸਵਾਲ ਤੁਹਾਡਾ ਬਿਲਕੁਲ ਸਹੀ ਹੈ। ਮੈਂ ਦੱਸਦਾ ਸਰ ਕਿ G S T ਤੋਂ ਵਪਾਰੀ ਪ੍ਰਭਾਵਿਤ ਕਿਉਂ ਆ, ਪਰੇਸ਼ਾਨ ਕਿਉਂ ਹੈ। ਮੰਨ ਲਓ ਦੋ ਦੁਕਾਨਦਾਰ ਸੇਮ ਬਿਜ਼ਨਸ ਦੀਆਂ ਦੋ ਦੁਕਾਨਾਂ ਕਰਦੇ ਆ, ਇੱਕ ਸੇਮ ਕੰਮ ਦਾ ਸੇਮ ਕੰਮ ਕਰਦੇ ਆ ਕਿ ਜਿਵੇਂ ਤੁਸੀਂ ਵੀ ਵਪਾਰੀ ਹੋ, ਮੈਂ ਵੀ ਵਪਾਰੀ ਹਾਂ। ਉਦਾਹਰਨ ਦਿੰਦਾ ਕਿ ਤੁਹਾਡੀ ਵੀ ਦੁਕਾਨ ਹੈ ਤੇ ਮੇਰੀ ਵੀ ਦੁਕਾਨ ਹੈ, ਦੋਨਾਂ ਦਾ ਸੇਮ ਬਿਜ਼ਨਸ ਹੈ। ਤੁਸੀਂ ਜਿਹੜੀ ਸੌ ਰੁਪਏ ਦੀ ਆਈਟਮ ਲਿਆਏ ਹੋ ਤੇ ਉਹਦੇ ਤੇ ਤੁਸੀਂ ਇੱਕ ਨੰਬਰ 'ਚ G S T ਪੇ ਕਰਕੇ ਅਠਾਰਾਂ ਪਰਸੈਂਟ, ਮੰਨ ਲਓ ਜਿਹੜੀ ਤੁਸੀਂ ਆਈਟਮ ਲਿਆਏ ਹੋ ਉਹਦੇ ਤੇ ਅਠਾਰਾਂ ਪਰਸੈਂਟ G S T ਪੇ ਕਰਕੇ ਇੱਕ ਸੌ ਅਠਾਰਾਂ ਰੁਪਏ ਦੀ ਚੀਜ਼ ਲਿਆ ਕੇ ਉਹਦੇ ਤੇ ਪ੍ਰੋਫਿਟ ਲੈਣਾ। ਤੁਹਾਡੀ ਦੁਕਾਨ ਦੇ ਨਾਲ ਹੀ ਮੈਂ ਵੀ ਵਪਾਰੀ ਹਾਂ, ਮੇਰੀ ਵੀ ਦੁਕਾਨ ਹੈ, ਸੇਮ ਬਿਜ਼ਨਸ ਆਪਣਾ। ਤੁਸੀਂ ਤਾਂ ਸੌ ਰੁਪਏ ਦੇ ਉੱਤੇ ਅਠਾਰਾਂ ਪਰਸੈਂਟ G S T ਪੇ ਕਰਕੇ ਇੱਕ ਸੌ ਅਠਾਰਾਂ ਰੁਪਏ ਦੀ ਆਈਟਮ ਲਿਆ ਕੇ ਵੇਚਣੀ ਹੈ ਤੇ ਤੁਸੀਂ ਇੱਕ ਸੌ ਉੱਨੀ ਰੁਪਏ ਦੀ ਜਾਂ ਇੱਕ ਸੌ ਵੀਹ ਰੁਪਏ ਦੀ ਵੇਚੋਗੇ ਤਾਂ ਤੁਹਾਨੂੰ ਪ੍ਰੋਫਿਟ ਆਉਣਾ। ਲੇਕਿਨ ਉਹੀ ਸੇਮ ਮੈਂ ਸੌ ਰੁਪਏ ਨੂੰ ਸੌ ਰੁਪਏ ਦੀ ਆਈਟਮ G S T ਦੀ ਚੋਰੀ ਕਰਕੇ ਚਾਰ ਪਰਸੈਂਟ ਜਾਂ ਪੰਜ ਪਰਸੈਂਟ ਇਹਨਾਂ ਨੂੰ G S T ਦੇ ਜਿਹੜੇ ਸਪਲਾਇਰ ਹੈ ਉਹਨਾਂ ਨੂੰ ਦੇ ਕੇ ਤੇ ਇੱਕ ਸੌ ਪੰਜ ਰੁਪਏ ਦੀ ਸੇਮ ਆਈਟਮ ਮੈਂ ਆਪਣੀ ਦੁਕਾਨ ਤੇ G S T ਚੋਰੀ ਕਰਕੇ ਲੈ ਆਇਆ। ਹੁਣ ਮੈਂ ਤਾਂ ਇੱਕ ਸੌ ਪੰਜ ਰੁਪਏ ਦੀ ਮੈਨੂੰ ਪੈਂਦੀ ਹੈ, ਮੈਂ ਤਾਂ ਇੱਕ ਸੌ ਅੱਠ ਦੀ ਵੀ ਦੇ ਦੂੰਗਾ, ਇੱਕ ਸੌ ਦਸ ਦੀ ਵੀ ਦੇ ਦੂੰਗਾ, ਲੱਗੀ ਫੱਬੀ ਆਪਣਾ ਸਮਾਨ ਵੇਚ ਲੂੰਗਾ, ਮੈਨੂੰ ਤਾਂ ਪ੍ਰੋਫਿਟ ਵੱਧ ਹੋ ਗਿਆ। ਤੁਸੀਂ ਇੱਕ ਸੌ ਅਠਾਰਾਂ ਪੇ ਕਰੀ ਬੈਠੇ ਹੋ ਤੇ ਇੱਕ ਸੌ ਵੀਹ ਰੁਪਏ ਦੀ ਵੇਚੋਗੇ ਤਾਂ ਤੁਹਾਡੀ ਕਿਤੇ ਦੁਕਾਨਦਾਰੀ ਦਾ ਖਰਚਾ ਨਿਕਲਣਾ। ਲੇਕਿਨ ਜਿਹੜਾ ਗਾਹਕ ਹੈ ਜੀ, ਉਹਨੂੰ ਮੈਂ ਇੱਕ ਸੌ ਅੱਠ ਰੁਪਏ ਦੀ ਉਹੀ ਚੀਜ਼ ਦੇ ਰਿਹਾ, ਤਾਂ ਫਿਰ ਉਹ ਮੇਰੇ ਤੋਂ ਲਿਜਾਊਗਾ, ਤੁਹਾਡੇ ਤੋਂ ਕਿਉਂ ਲਿਜਾਊਗਾ ਜੀ? G S T ਤੋਂ ਤਾਂ ਪ੍ਰਭਾਵਿਤ ਹੈ ਵਪਾਰੀ। ਪੰਜਾਬ ਦੇ ਵਿੱਚ ਉਦਯੋਗ ਦਾ ਭੱਠਾ ਤਾਂ ਬੈਠ ਰਿਹਾ ਜਿੰਨਾ ਚਿਰ ਸਰਕਾਰ G S T ਦੀ ਚੋਰੀ ਨਹੀਂ ਰੋਕਦੀ। ਆਹ ਜਿਹੜੇ ਕੁਛ ਹੀ ਟਰਾਂਸਪੋਰਟਰ ਹੈ ਜਿਹੜੇ ਗਿਣਤੀ ਨਾਲ ਹੱਥਾਂ ਦੇ ਉੱਤੇ ਗਿਣੇ ਜਾ ਸਕਦੇ ਆ, ਇਹ ਬਹੁਤ ਵੱਡਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਬੋਝ ਹੈ। ਇਹਨਾਂ ਨੂੰ ਨੱਥ ਪਾਈ ਜਾਵੇ ਤੇ ਸਾਰੇ ਪੰਜਾਬ ਦੀ ਜਿਹੜੀ G S T ਹੈ, ਚਾਹੇ ਸੈਂਟਰ ਦੇ ਜੋ ਮਰਜ਼ੀ ਰੂਲ ਹੋਣ, ਸਟੇਟ ਸਰਕਾਰ ਆਪਦੇ ਵਪਾਰੀਆਂ ਨੂੰ ਆਪਦੇ ਹਿਸਾਬ ਨਾਲ ਬਿਜ਼ਨਸ ਦੇ ਵਿੱਚ ਬਹੁਤ ਵੱਡੀ ਰਿਲੀਫ ਦੇ ਸਕਦੀ ਹੈ G S T ਨੂੰ, ਜੇ ਇਹ ਚੋਰੀ ਰੋਕੀ ਜਾਵੇ। G S T ਤਾਂ ਉਨੀ ਆਉਂਦੀ ਨਹੀਂ ਜਿੰਨੀ ਕਈ ਸੈਂਕੜੇ ਗੁਣਾ ਚੋਰੀ ਹੈ ਜਿਹੜੀ ਆ। ਜਿਵੇਂ ਹੁਣ ਤੁਸੀਂ ਦੇਖ ਲਓ, ਦੋ ਚਾਰ ਦਿਨਾਂ ਦੇ ਵਿੱਚ ਵਿੱਚ, ਪਿਛਲੇ ਪੰਜ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਅਸੀਂ ਰੇਡ ਕਰਾ ਰਹੇ ਹਾਂ, ਜਿਹੜੇ ਇਹਨਾਂ ਐਡੀਸ਼ਨਲ ਸਰਦਾਰ ਨਰਿੰਦਰ ਸਿੰਘ ਚੀਮਾ ਜੀ ਲੱਗੇ ਹੋਏ ਆ, ਔਰ ਮੇਰੀ ਇੱਕ ਦਿਨ ਦੋ ਦਿਨ ਪਹਿਲਾਂ ਕ੍ਰਿਸ਼ਨ ਕੁਮਾਰ ਜੀ ਨਾਲ ਵੀ ਦੋ ਚਾਰ ਮਿੰਟ ਵਾਰਤਾ ਵਰਲਾਪ ਹੋਈ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਸਕੈਂਡਲ ਜਿਹੜੇ ਇਹ ਉਜਾਗਰ ਕਰ ਰਹੇ ਹਾਂ, ਇਹਨਾਂ ਨੂੰ ਫੜਾ ਰਹੇ ਹਾਂ ਤੇ ਚੀਮਾ ਸਾਹਿਬ ਹੈਂਡਲ ਕਰ ਰਹੇ ਆ। ਤਾਂ ਤੁਰੰਤ ਕ੍ਰਿਸ਼ਨ ਕੁਮਾਰ ਜੀ ਨੇ ਐਕਸ਼ਨ ਲਿਆ ਆਪਦੇ ਰੀਡਰ ਨੂੰ ਦੋ ਮਿੰਟਾਂ ਬਾਅਦ ਹੀ ਉਹਨਾਂ ਦੇ ਜਿਹੜੇ ਥੱਲੇ ਉਹਨਾਂ ਦਾ ਸਟਾਫ ਦਾ ਅਧਿਕਾਰੀ ਆ, ਉਹਦਾ ਮੇਰੇ ਕੋਲ ਫੋਨ ਆਇਆ। ਮੈਥੋਂ ਉਹਨਾਂ ਨੇ ਸਾਰਾ ਕੁਝ ਪੁੱਛਿਆ। ਮੈਂ ਉਹਨਾਂ ਨੂੰ ਦੱਸਤਾ ਕਿ ਅਸੀਂ ਕੱਲ੍ਹ ਰੇਲਵੇ ਸਟੇਸ਼ਨ ਫਿਰੋਜ਼ਪੁਰ ਤਿੰਨ ਬੋਗੀਆਂ ਚੋਰੀ ਦੀਆਂ ਫੜਾਈਆਂ, ਸਰਦਾਰ ਨਰਿੰਦਰ ਸਿੰਘ ਚੀਮਾ ਪੀਸੀਐਸ ਐਡੀਸ਼ਨਲ ਜਿਹੜੇ ਲਾਏ ਆ, ਉਹਨਾਂ ਦੀ ਦੇਖ ਰੇਖ ਰੇਡ ਕਰੀ ਤੇ ਕਿਵੇਂ ਉੱਥੇ ਕਾਲੀਆਂ ਭੇਡਾਂ ਇਹਨਾਂ ਦੀਆਂ, ਈਟੀਸੀ ਭਾਗ ਸਿੰਘ, ਰਵਿੰਦਰ ਕੁਮਾਰ ਈਟੀਓ ਤੇ ਉਹਦੇ ਨਾਲ ਇੱਕ ਦੋ ਹੋਰ ਕਰਮਚਾਰੀਆਂ ਨੇ ਟਰਾਂਸਪੋਰਟ ਮਾਫੀਏ ਨਾਲ ਘੰਟਿਆਂ ਬੱਧੀ ਸੈਟਿੰਗ ਕਰਕੇ ਤੇ ਉਹ ਮਾਲ ਹੈ ਜਿਹੜਾ ਚਕਵਾਤਾ, ਰਫਾ ਦਫਾ ਕਰਾਤਾ। ਇੱਕ ਬੋਗੀ ਦਾ ਮਾਲ ਚੋਂ ਉਨਤਾਲੀ ਨਗ ਹੈ ਜਿਹੜੇ ਉਹ ਚੱਕ ਕੇ ਨਹੀਂ ਲਿਆਏ। ਚੋਰੀ ਦਾ ਮਾਲ ਫੜੇ ਮਗਰੋਂ ਵੀ ਚੱਕ ਕੇ ਨਹੀਂ ਲਿਆਏ ਅਧਿਕਾਰੀ। ਉਹਨਾਂ ਨੂੰ ਰੇਲਵੇ ਦੇ ਜਿਹੜੇ ਸੰਬੰਧਿਤ ਅਧਿਕਾਰੀ ਆ, ਉਹਨਾਂ ਨੂੰ ਹੈਂਡਓਵਰ ਕਰਿਆ, ਟਰਾਂਸਪੋਰਟਰ ਮਾਫ ਟਰਾਂਸਪੋਰਟਰ ਨੂੰ ਭਜਾਤਾ, ਲੇਬਰ ਭਜਾਤੀ ਤੇ ਬਹੁਤ ਵਧੀਆ ਇਹਨਾਂ ਦੀ ਜਿਹੜੀ ਉਹਨਾਂ ਨਾਲ ਸੈਟਲਮੈਂਟ ਹੋ ਗਈ ਸੀ। ਤੇ ਜਿਹੜਾ ਮਾਲ ਮੰਨ ਲਓ ਚਾਲੀ ਪੰਜਾਹ ਨਗ ਉਹਨਾਂ ਨੇ ਫੜੇ, ਜਿਹੜੇ ਉਨਤਾਲੀ ਨਗ ਦੱਸਦੇ ਆ, ਉਹ ਫੜ ਕੇ ਰੇਲਵੇ ਦੇ ਅਧਿਕਾਰੀਆਂ ਨੂੰ ਹੈਂਡਓਵਰ ਕਰਿਆ ਏ ਤੇ ਉਦੋਂ ਬਾਅਦ ਕੁਛ ਦੇਰ ਬਾਅਦ ਜਾਂ ਰਾਤ ਨੂੰ ਉਹਨਾਂ ਨਗਾਂ ਨੂੰ ਬਦਲ ਕੇ ਤੇ ਉੱਥੇ ਪੱਕੇ ਦੇ ਨਗ ਰੱਖ ਕੇ ਤੇ ਉਹਨਾਂ ਨੂੰ ਚੋਰੀ ਕਰਾ ਦਿੱਤੀ ਜਾਊਗੀ। ਇਹਨਾਂ ਨੂੰ ਕਹਿੰਦੇ ਆ ਕਾਲੀਆਂ ਭੇਡਾਂ। ਜਿਵੇਂ ਰੇਲਵੇ ਦੇ ਰੂਲ ਹੈ, ਮੈਂ ਰੇਲਵੇ ਦੇ ਮੰਤਰੀ, ਰੇਲਵੇ ਮਿਨਿਸਟਰ ਨੂੰ ਤੇ ਰੇਲਵੇ ਦੇ ਹਾਇਰ ਅਥਾਰਟੀ ਨੂੰ ਵੀ ਇੱਕ ਰਿਕੁਐਸਟ ਕਰੂੰਗਾ ਥਰੂ ਮੀਡੀਆ ਕਿ ਫਿਰੋਜ਼ਪੁਰ ਦੇ ਉੱਤੇ ਬੋਗੀ ਮੰਨ ਲਓ ਆਈ ਇੱਕ, ਮੈਂ ਫਿਰੋਜ਼ਪੁਰ ਦੀ ਐਗਜ਼ਾਮਪਲ ਦਿੰਦਾ, ਪੂਰੇ ਪੰਜਾਬ ਦੇ ਵਿੱਚ ਕਿਵੇਂ ਲੁੱਟ ਮਚਵਾ ਰੱਖੀ ਇਹਨਾਂ ਨੇ। ਰੇਲਵੇ ਦੇ ਸੰਬੰਧਿਤ ਅਧਿਕਾਰੀ ਟਰਾਂਸਪੋਰਟਰ ਨਾਲ ਰਲੇ ਹੋਏ ਆ। ਇੱਕ ਬੋਗੀ ਬਾਰਾਂ ਟਨ ਮਾਲ ਲੈ ਕੇ ਆ ਸਕਦੀ ਹੈ, ਉਹ ਅਠਾਰਾਂ ਟਨ ਲਿਆਉਂਦੀ ਹੈ, ਛੇ ਟਨ ਦੇ ਉਹ ਪੈਸੇ ਖਾਂਦੇ ਆ। ਰੇਲਵੇ ਤੇ ਕਰੋੜਾਂ ਰੁਪਈਆਂ ਦਾ ਬੋਝ ਬਣਦਾ ਹੈ। ਔਰ ਜਿਹੜਾ G S T ਚੋਰੀ ਕਰਾਉਂਦੇ ਆ, ਉਹਨਾਂ ਨੂੰ ਇਹਨਾਂ ਦਾ ਪੂਰੀ ਮਿੱਤਰਤਾ ਤੇ ਉਹਨਾਂ ਦੀ ਪੂਰੀ ਸਪੋਰਟ ਹੈ ਤੇ ਉਹਨਾਂ ਨੂੰ ਉਹਨਾਂ ਦਾ ਸੁਵਿਧਾ ਸ਼ੁਕਲ ਉਹਨਾਂ ਨੂੰ ਪਰਸਨਲ ਬੈਨੀਫਿਟਾਂ ਵਾਸਤੇ ਉਹ ਆਪਣੀ ਪੋਸਟ ਦਾ ਦੁਰਉਪਯੋਗ ਕਰਕੇ ਮਿਲਦਾ ਹੈ। ਔਰ ਫਿਰ ਉੱਥੋਂ ਮਾਲ ਚੱਕਣ ਦਾ ਜਿਹੜਾ ਰੂਲ ਹੈ ਰੇਲਵੇ ਦਾ, ਉਹ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਰੂਲ ਮੁਤਾਬਕ ਮਾਲ ਚੱਕ ਸਕਦੇ ਆ। ਜਿਵੇਂ ਪੰਜਾਬ ਮੇਲ ਟ੍ਰੇਨ ਫਿਰੋਜ਼ਪੁਰ ਆ ਜਾਂਦੀ ਹੈ ਸਵੇਰੇ ਚਾਰ ਵਜੇ ਦੇ ਲਗਭਗ ਔਰ ਉਹ ਛੇ ਵਜੇ ਨੂੰ ਮਾਲ ਚੱਕ ਕੇ ਲੈ ਜਾਂਦੇ ਆ। ਕੀ ਰੇਲਵੇ ਦੇ ਅਧਿਕਾਰੀਆਂ ਕੋਲੇ ਅਥਾਰਟੀ ਹੈਗੀ ਕਿ ਦਸ ਵਜੇ ਤੋਂ ਪਹਿਲਾਂ ਉਹਨਾਂ ਨੂੰ ਮਾਲ ਚੁਕਾ ਸਕਣ? ਮੈਂ ਪੰਜਾਬ ਦੇ ਹਾਇਰ ਅਥਾਰਟੀ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਸੰਬੰਧਿਤ ਇਹਨਾਂ ਅਧਿਕਾਰੀਆਂ ਨੂੰ ਕਿ ਰੇਲਵੇ ਦੇ ਅਧਿਕਾਰੀ ਜਿਹੜੇ ਟਰਾਂਸਪੋਰਟਰ ਮਾਫੀਏ ਦੇ ਨਾਲ ਰਲੇ ਹੋਏ ਆ, ਕਾਲੀਆਂ ਭੇਡਾਂ ਨਾਲ ਰਲ ਕੇ ਇਹਨਾਂ ਨੂੰ ਇਹ ਚੋਰੀ ਕਰਾ ਰਹੀਆਂ, ਰੋਜ਼-ਰੋਜ਼ ਚੋਰੀ ਫੜਨ ਦੀ ਬਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿਹੜੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ।
ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਹੋਰ ਕਿੰਨੀ ਕੁ ਸਖਤਾਈ ਹੋਏਗੀ ਤੇ ਪੰਜਾਬ ਦੇ ਖਜ਼ਾਨੇ ਦੇ ਵਿੱਚ ਅ, ਕਿੰਨੀ ਕੁ ਜਿਹੜੀ ਹੈਗੀ ਆ ਅਮਾਉਂਟ ਉਹ ਸ਼ਾਮਲ ਹੋਏਗੀ। ਸੋ ਲੱਗਦਾ ਹੈ ਕਿ ਜੇਕਰ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਪੰਜਾਬ ਦੇ ਉੱਤੇ ਕਰਜ਼ਾ ਜੋ ਲਗਾਤਾਰ ਵੱਧ ਰਿਹਾ ਹੈ, ਉਹ ਉਸ ਲੈਵਲ ਤੇ ਨਹੀਂ ਵਧੇਗਾ। ਫਿਲਹਾਲ ਦਿਓ ਆਗਿਆ।